ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਨਾਲ ਮੈਂ ਸਰਬਜੀਤ ਕੌਰ। ਹੁਣ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਤੇ ਲੋਕਾਂ ਨਾਲ ਕੀਤੀ ਗੱਲਬਾਤ। ਸਰਕਾਰ ਨੇ ਔਰਤਾਂ ਦੇ ਆਰਥਿਕ ਅਤੇ ਸਮਾਜਿਕ ਵਿਕਾਸ ਲਈ ਕਈ ਪਹਿਲਕਦਮੀਆਂ ਕੀਤੀਆਂ ਨੇ। ਇਸੇ ਤਹਿਤ ਕੇਂਦਰੀ ਪੇਂਡੂ ਵਿਕਾਸ ਅਤੇ ਖੇਤੀਬਾੜੀ ਤੇ ਕਿਸਾਨ ਭਲਾਈ ਮੰਤਰੀ ਸ਼੍ਰੀ ਸ਼ਿਵਰਾਜ ਸਿੰਘ ਚੌਹਾਨ ਵੱਲੋਂ 25 ਨਵੰਬਰ ਨੂੰ ਨਵੀਂ ਦਿੱਲੀ ਤੋਂ ਲਿੰਗ ਆਧਾਰਿਤ ਹਿੰਸਾ ਵਿਰੁੱਧ ਰਾਸ਼ਟਰੀ ਮੁਹਿੰਮ ਨਈ ਚੇਤਨਾ ਪਹਿਲ ਬਦਲਾਵ ਕੀ ਦੇ ਤੀਜੇ ਗੇੜ ਦੀ ਸ਼ੁਰੂਆਤ ਕੀਤੀ ਗਈ। ਲਿੰਗ ਆਧਾਰਿਤ ਹਿੰਸਾ ਇੱਕ ਅਜਿਹਾ ਮੁੱਦਾ ਨਹੀਂ ਹੈ ਜੋ ਪੇਂਡੂ ਇਲਾਕਿਆਂ ਵਿੱਚ ਹੀ ਹੈ, ਸਗੋਂ ਸ਼ਹਿਰਾਂ ਵਿੱਚ ਵੀ ਇਹ ਸਮੱਸਿਆ ਮੌਜੂਦ ਹੈ। ਨਈ ਚੇਤਨਾ ਮੁਹਿੰਮ ਦੇ ਉਦੇਸ਼ਾਂ ਵਿੱਚ ਸਭ ਤਰ੍ਹਾਂ ਦੀ ਲਿੰਗ ਆਧਾਰਿਤ ਹਿੰਸਾ ਬਾਰੇ ਜਾਗਰੂਕਤਾ ਵਧਾਉਣਾ, ਭਾਈਚਾਰਿਆਂ ਨੂੰ ਬੋਲਣ ਅਤੇ ਕਦਮ ਉਠਾਉਣ ਲਈ ਉਤਸ਼ਾਹਤ ਕਰਨਾ, ਸਮੇਂ ਸਿਰ ਸਹਾਇਤਾ ਲਈ ਪ੍ਰਣਾਲੀਆਂ ਤੱਕ ਪਹੁੰਚ ਪ੍ਰਦਾਨ ਕਰਨਾ ਅਤੇ ਸਥਾਨਕ ਸੰਸਥਾਵਾਂ ਨੂੰ ਹਿੰਸਾ ਵਿਰੁੱਧ ਫੈਸਲਾਕੁਨ ਕਾਰਵਾਈ ਕਰਨ ਲਈ ਸ਼ਕਤੀ ਪ੍ਰਦਾਨ ਕਰਨਾ ਸ਼ਾਮਿਲ ਹੈ। ਆਓ ਸੁਣਦੇ ਹਾਂ ਇਸ ਬਾਬਤ ਸੂਬੇ ਤੋਂ ਵੱਖ-ਵੱਖ ਲੋਕਾਂ ਦੇ ਵਿਚਾਰ।
ਮੈਂ Meena Kumari as staff nurse civil hospital ਕੰਮ ਕਰ ਰਹੀ ਹਾਂ ਔਰ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਲਿੰਗ ਆਧਾਰਿਤ ਹਿੰਸਾ ਨੂੰ ਰੋਕਣ ਵਾਸਤੇ ਸਾਡੀ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਔਰ ਬਹੁਤ ਵੱਡਾ ਉਪਰਾਲਾ ਹੈ, ਜੋ ਕਿ ਸਾਰੀਆਂ ਮਹਿਲਾਵਾਂ ਜਿਹੜੀਆਂ ਆ ਉਹ ਇਸ ਦਾ ਲਾਭ ਲੈ ਸਕਦੀਆਂ ਔਰ ਸਹੂਲਤਾਂ ਲੈ ਸਕਦੀਆਂ। ਸੋ ਆਪਣੇ ਹੱਕਾਂ ਬਾਰੇ ਸਾਰਿਆਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਤਾਂ ਨਵੀਂ ਚੇਤਨਾ ਮੁਹਿੰਮ ਜਿਸ ਵਿੱਚ ਅਸੀਂ ਲਿੰਗ ਆਧਾਰਿਤ ਹਿੰਸਾ ਨੂੰ ਰੋਕ ਸਕਦੇ ਹਾਂ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਇਸ ਕਾਨੂੰਨ ਜਿਹੜਾ ਬਣਿਆ ਹੈਗਾ, ਕਾਨੂੰਨ ਦਾ ਵੱਧ ਤੋਂ ਵੱਧ ਫਾਇਦਾ ਉਠਾ ਸਕਣ।
ਮੇਰਾ ਨਾਮ ਐਡਵੋਕੇਟ ਗੁਰਪ੍ਰੀਤ ਕੌਰ ਹੈ, ਮੈਂ ਐਜ਼ ਐਨ ਮੈਡੀਏਟਰ ਖਰੜ ਤੋਂ। ਵੂਮੈਨ ਦੇ ਲਈ ਥੋੜ੍ਹੇ ਜਿਹੇ ਹੁਣ ਐਕਟ ਚੇਂਜ ਹੋਏ ਆ, BNSS ਦੇ ਵਿੱਚ ਹੋਇਆ ਹੈ। ਉਹਦੇ ਵਿੱਚ ਇਹ ਹੈ ਕਿ ਫਾਸਟ ਟਰੈਕ ਤੇ ਥੋੜ੍ਹਾ ਜਿਹਾ ਚੱਲੇਗਾ। ਹੁਣ ਜਿਹੜਾ ਰੇਪ ਕੇਸ ਹੋ ਗਏ ਜਾਂ ਡੋਮੈਸਟਿਕ ਵਾਇਲੈਂਸ ਦਾ ਹੋ ਗਿਆ, CDPO report ਵੀ ਫਾਸਟ ਟਰੈਕ ਤੇ ਹੀ ਆਏਗੀ। ਤੇ ਇਸ ਰਿਗਾਰਡਿੰਗ ਕਿ ਜਿਹੜੇ ਛੋਟੀ ਬੱਚਿਆਂ ਨਾਲ ਵੀ ਕੋਈ ਦੁਰਘਟਨਾ ਹੁੰਦੀ ਹੈ ਜਾਂ ਕੁਛ ਇਸ ਤਰ੍ਹਾਂ ਦਾ ਕਿ ਆਪਾਂ ਇੱਥੇ DLS ਦੇ ਵਿੱਚ ਨਾ ਇਸ ਐਕਟ ਦੇ ਅਕੋਰਡਿੰਗ ਉਹਨਾਂ ਨੂੰ ਕਲੇਮ ਵੀ ਪ੍ਰੋਵਾਈਡ ਕਰਦੇ ਆ, ਫ੍ਰੀ ਆਫ ਕੋਸਟ ਵਕੀਲ ਵੀ ਦਿੰਦੇ ਆ, ਇਨਕਲੂਡ ਕਿ ਬੱਚੇ ਵੀ ਹੈਗੇ ਆ ਇਸ ਦੇ ਵਿੱਚ, ਕਿਸੇ ਵੀ ਏਜ ਦੇ ਵਿੱਚ, ਸੀਨੀਅਰ ਸਿਟੀਜ਼ਨ ਹੋ ਗਿਆ, ਵੂਮੈਨ ਹੋ ਗਏ, ਬੱਚੇ ਹੋ ਗਏ, ਸਾਰੇ। ਖਾਸ ਦੇ ਵਿੱਚ ਕੀ ਹੈ ਕਿ ਥੋੜ੍ਹਾ ਜਿਹਾ ਇੱਕ ਤਾਂ ਜਿਹੜਾ ਕੋਰਟ ਦਾ ਪ੍ਰੋਸੀਜਰ ਹੈ ਥੋੜ੍ਹਾ ਜਿਹਾ ਫਾਸਟ ਟਰੈਕ ਤੇ ਚੱਲ ਰਿਹਾ ਹੈ, ਤੇ ਇਸ ਤੋਂ ਬਾਅਦ ਕੀ ਹੈ ਜਿਹੜੀ ਪੁਲਿਸ ਵੀ ਥੋੜ੍ਹੀ ਜਿਹੀ ਕਾਰਵਾਈ ਦੇ ਉੱਤੇ ਵੀ ਕੋਰਟ ਦਾ ਥੋੜ੍ਹਾ ਜਿਹਾ ਪੈਂਦਾ ਹੈ, ਅਸਰ ਪੈਂਦਾ ਹੈ ਕਿ ਉਹ ਥੋੜ੍ਹਾ ਜਿਹਾ ਜਲਦੀ ਇਸ ਦੇ ਵਿੱਚ ਇਨਕੁਆਇਰੀ ਵਗੈਰਾ ਸਾਰਾ ਕਰਨਾ, ਨਿਆਂ ਪਾਲਿਕਾ ਲਈ ਥੋੜ੍ਹਾ ਜਿਹਾ ਸੁਵਿਧਾਜਨਕ ਹੋ ਜਾਂਦਾ ਹੈ।
ਪ੍ਰੋਫੈਸਰ ਬਲਵਿੰਦਰ ਸਿੰਘ, ਦੌਲਤਪੁਰਾ ਮੋਗਾ ਤੋਂ ਬੋਲ ਰਿਹਾ। ਬਹੁਤ ਹੀ ਮੰਦਭਾਗੀ ਗੱਲ ਹੈ ਕਿ ਔਰਤ ਜਿਹੜੀ ਹੈ, ਉਹਦਾ ਸਮਾਜ ਦੇ ਵਿੱਚ ਜਿਹੜਾ ਬਹੁਤ ਵੱਡਾ ਯੋਗਦਾਨ ਹੈ। ਪਰਿਵਾਰ ਨੂੰ ਸਾਡੀਆਂ ਜਿਹੜੀਆਂ ਔਰਤਾਂ ਉਹ ਪਾਲਦੀਆਂ। ਇਸ ਕਰਕੇ ਔਰਤਾਂ ਦੇ ਉੱਪਰ ਹਿੰਸਾ ਜਿਹੜੀ ਨਹੀਂ ਹੋਣੀ ਚਾਹੀਦੀ। ਇਸੇ ਤਰ੍ਹਾਂ ਕਿਤੇ ਵੀ ਆਪਾਂ ਸਮਾਜ ਦੇ ਵਿੱਚ ਸਾਡੀਆਂ ਔਰਤਾਂ ਵਿਚਰਦੀਆਂ ਹਨ, ਉਹਨਾਂ ਨੂੰ ਖੁੱਲ੍ਹ ਕੇ ਆਪਣੀ ਜਿਹੜੀ ਜ਼ਿੰਦਗੀ ਜਿਉਣ ਦਾ ਹੱਕ ਹੈ। ਇਸ ਕਰਕੇ ਇਹ ਜਿਹੜੀ ਕਿਸੇ ਤਰ੍ਹਾਂ ਦੀ ਵੀ ਹਿੰਸਾ, ਇਹਦੇ ਪ੍ਰਤੀ ਸਾਡੀਆਂ ਔਰਤਾਂ ਨੂੰ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ। ਸਾਨੂੰ ਔਰਤਾਂ ਨੂੰ ਵੱਧ ਤੋਂ ਵੱਧ ਉਹਨਾਂ ਨੂੰ ਪੜ੍ਹਾਉਣਾ ਚਾਹੀਦਾ ਔਰ ਹੁਨਰਮੰਦ ਬਣਾਉਣਾ ਚਾਹੀਦਾ। ਬਹੁਤ ਸਾਰੇ ਕਾਨੂੰਨ, ਬਹੁਤ ਸਾਰੀਆਂ ਜਿਹੜੀਆਂ ਯੋਜਨਾਵਾਂ ਸਰਕਾਰ ਵੱਲੋਂ ਜਿਹੜੀਆਂ ਬਣਾਈਆਂ ਗਈਆਂ, ਜਿਨ੍ਹਾਂ ਦੇ ਨਾਲ ਔਰਤਾਂ ਦੀ ਜਿਹੜੀ ਉੱਪਰ ਹਿੰਸਾ ਹੋ ਰਹੀ ਹੈ, ਉਹਨੂੰ ਰੋਕਣ ਲਈ ਬਹੁਤ ਸਾਰੇ ਕਦਮ ਚੁੱਕੇ ਜਾ ਰਹੇ ਆ। ਉਹਦੇ ਪ੍ਰਤੀ ਸਾਡੀਆਂ ਔਰਤਾਂ ਨੂੰ ਜਾਗਰੂਕ ਹੋਣਾ ਚਾਹੀਦਾ।
ਜੇ ਅਸੀਂ ਗੱਲ ਕਰੀਏ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਹੇਠਾਂ ਜਾ ਰਹੇ ਪਾਣੀ ਦੇ ਪੱਧਰ ਦੀ, ਤਾਂ ਸੂਬੇ ਦੇ ਕੁੱਲ 23 ਜ਼ਿਲ੍ਹਿਆਂ ਵਿੱਚੋਂ 8 ਜ਼ਿਲ੍ਹਿਆਂ ਵਿੱਚ ਪਾਣੀ ਦਾ ਪੱਧਰ ਲਗਾਤਾਰ ਡਿੱਗਦਾ ਜਾ ਰਿਹਾ ਹੈ, ਜਦਕਿ 9 ਜ਼ਿਲ੍ਹਿਆਂ ਵਿੱਚ ਪਾਣੀ ਦਾ ਪੱਧਰ ਹੇਠਾਂ ਜਾ ਚੁੱਕਿਆ ਹੈ। ਪਾਣੀ ਦੇ ਪ੍ਰਬੰਧ, ਸਾਂਭ ਸੰਭਾਲ ਅਤੇ ਧਰਤੀ ਹੇਠਲੇ ਪਾਣੀ ਦਾ ਪੱਧਰ ਘਟਣ ਦੀ ਇਸ ਸਮੱਸਿਆ ਪ੍ਰਤੀ ਜਾਗਰੂਕਤਾ ਅਤੇ ਸੰਵੇਦਨਸ਼ੀਲਤਾ ਪੈਦਾ ਕਰਨ ਲਈ ਪ੍ਰਸ਼ਾਸਨ ਅਤੇ ਵੱਖ-ਵੱਖ ਗੈਰ ਸਰਕਾਰੀ ਸੰਗਠਨਾਂ NGOs ਵੱਲੋਂ ਕਦਮ ਚੁੱਕੇ ਜਾ ਰਹੇ ਨੇ, ਜਿਸ ਨਾਲ ਆਮ ਲੋਕ ਇਸ ਬਾਬਤ ਜਾਗਰੂਕ ਹੋ ਰਹੇ ਨੇ। ਇਸੇ ਸਬੰਧ 'ਚ ਮੋਗਾ ਤੋਂ ਪੰਜਾਬ ਦੇ ਖੇਤੀਬਾੜੀ ਵਿਭਾਗ ਦੇ ਸਾਬਕਾ ਡਿਪਟੀ ਡਾਇਰੈਕਟਰ ਨੇ ਲੋਕਾਂ ਨੂੰ ਲੋੜ ਅਨੁਸਾਰ ਪਾਣੀ ਵਰਤਣ ਦੀ ਅਪੀਲ ਕਰਦਿਆਂ ਇਸ ਦੀ ਸੰਭਾਲ ਕਰਨ ਲਈ ਕਿਹਾ ਹੈ।
ਸਾਨੂੰ ਸਾਰਿਆਂ ਨੂੰ ਪਾਣੀ ਦੀ ਸੁਚੱਜੀ ਵਰਤੋਂ ਕਰਨੀ ਚਾਹੀਦੀ ਹੈ। ਜਿੱਥੇ ਕਿਸਾਨਾਂ ਨੂੰ ਆਪਣੇ ਖੇਤਾਂ ਦੇ ਵਿੱਚ ਲੋੜ ਅਨੁਸਾਰ ਪਾਣੀ ਲਾਉਣਾ ਚਾਹੀਦਾ ਫਸਲਾਂ ਨੂੰ, ਉੱਥੇ ਬਾਕੀ ਲੋਕਾਂ ਨੂੰ ਵੀ ਘਰਾਂ ਦੇ ਵਿੱਚ ਜਾਂ ਫੈਕਟਰੀਆਂ ਦੇ ਵਿੱਚ ਜਿੱਥੇ ਵੀ ਪਾਣੀ ਦੀ ਵਰਤੋਂ ਹੁੰਦੀ ਹੈ, ਉੱਥੇ ਲੋੜ ਅਨੁਸਾਰ ਪਾਣੀ ਦੀ ਵਰਤੋਂ ਅਤੀ ਜ਼ਰੂਰੀ ਹੈ, ਕਿਉਂਕਿ ਪਾਣੀ ਦਾ ਲੈਵਲ ਜਿਹੜਾ ਹੈ ਉਹ ਦਿਨੋਂ ਦਿਨ ਥੱਲੇ ਜਾ ਰਿਹਾ ਹੈ। ਕਿਸਾਨੀ ਖੇਤਰ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਕਾਫੀ ਨੁਕਤੇ ਜਿਹੜੇ ਆ ਉਹ ਦੱਸੇ ਗਏ ਆ, ਜਿਨ੍ਹਾਂ 'ਚ ਲੇਜ਼ਰ ਲੈਵਲਰ ਇੱਕ ਬਹੁਤ ਵਧੀਆ ਜਿਹੜਾ ਇੰਸਟਰੂਮੈਂਟ ਹੈ, ਸਾਡੀ ਮਸ਼ੀਨਰੀ ਹੈ, ਉਹਨੇ ਸਾਰੇ ਖੇਤਾਂ ਨੂੰ ਲੈਵਲ ਕੀਤਾ, ਜਿੱਥੇ ਬਹੁਤ ਪਾਣੀ ਦੀ ਬਚਤ ਹੁੰਦੀ ਹੈ। ਬਾਕੀ ਨਵੀਆਂ ਨਵੀਆਂ ਟੈਕਨੀਕਸ ਜਿਹੜੀਆਂ ਉਹ ਕਿਸਾਨਾਂ ਨੂੰ ਅਡਾਪਟ ਕਰਨੀਆਂ ਚਾਹੀਦੀਆਂ, ਜਿਹਦੇ ਨਾਲ ਪਾਣੀ ਦੀ ਬਚਤ ਹੋਵੇ, ਤਾਂ ਕਿ ਆਪਾਂ ਆਪਣੇ ਭਵਿੱਖ ਨੂੰ ਬਚਾ ਸਕੀਏ।
ਆਮ ਲੋਕਾਂ ਦਾ ਇਸ ਸਬੰਧ ਵਿੱਚ ਕਹਿਣਾ ਹੈ।
ਮੈਂ ਮਨੋਜ ਸ਼ਰਮਾ, ਪਰਿਆਵਰਨ ਸੰਰਖਣ ਤੇ ਕੰਮ ਕਰ ਰਹੀ ਸੰਸਥਾ ਭੂਮੀ ਦਾ ਜਨਰਲ ਸਕੱਤਰ ਹਾਂ ਕਿ ਪੰਜ ਪਾਣੀਆਂ ਦੀ ਧਰਤੀ ਅਖਵਾਉਣ ਵਾਲਾ ਪੰਜਾਬ ਬਹੁਤ ਤੇਜ਼ੀ ਨਾਲ ਬੇਆਬ ਹੁੰਦਾ ਜਾ ਰਿਹਾ ਹੈ। ਇਸ ਸਮੱਸਿਆ ਨੂੰ ਧਿਆਨ 'ਚ ਰੱਖਦੇ ਹੋਏ 2006 'ਚ ਅਸੀਂ ਹੁਸ਼ਿਆਰਪੁਰ ਵਿੱਚ ਬਾਰਿਸ਼ ਦੇ ਪਾਣੀ ਦੀ ਸੰਭਾਲ ਦਾ ਇੱਕ ਉਪਰਾਲਾ ਸ਼ੁਰੂ ਕੀਤਾ। ਚਿੰਤਪੁਰਨੀ ਰੋਡ ਤੇ ਜੈਨ ਕਲੋਨੀ ਵਿੱਚ ਪੰਜਾਬ ਖੇਤੀ ਵਿਸ਼ਵ ਵਿਦਿਆਲਿਆ ਦੇ ਮਾਹਿਰਾਂ ਦੇ ਸਹਿਯੋਗ ਨਾਲ ਅਸੀਂ ਪੂਰੀ ਕਲੋਨੀ ਨੂੰ ਵਰਸ਼ਾ ਜਲ ਸੰਰਖਣ ਦੇ ਅਧੀਨ ਲੈ ਆਂਦਾ। 25 ਹੋਰ ਜਗ੍ਹਾ ਤੇ ਅਸੀਂ ਰੇਨ ਵਾਟਰ ਹਾਰਵੈਸਟਿੰਗ ਸਟਰਕਚਰਸ ਲਗਾਈਆਂ ਤੇ ਅੱਜ ਸਾਡੇ ਮਨ ਨੂੰ ਬੜੀ ਤਸੱਲੀ ਹੁੰਦੀ ਹੈ ਕਿ ਅਸੀਂ ਹਰ ਸਾਲ ਲਗਭਗ 10 ਕਰੋੜ ਲੀਟਰ ਪਾਣੀ ਨਾ ਸਿਰਫ ਬਚਾ ਰਹੇ ਹਾਂ, ਬਲਕਿ ਸ਼ੁੱਧ ਪਾਣੀ ਨੂੰ ਗਲੀਆਂ, ਨਾਲੀਆਂ, ਗਟਰਾਂ 'ਚ ਜਾਣ ਤੋਂ ਵੀ ਰੋਕਣ 'ਚ ਸਫਲ ਹੋਏ ਹਾਂ। ਮੇਰੀ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਕੁਦਰਤੀ ਸੋਮਿਆਂ ਦੀ ਵਿਰਾਸਤ ਦੇਣ ਲਈ ਜਲ, ਜੰਗਲ ਅਤੇ ਜ਼ਮੀਨ ਦੀ ਸੁਰੱਖਿਆ ਅਤੇ ਸੰਭਾਲ ਵਿੱਚ ਹੱਥ ਵਟਾਈਏ।
ਮੈਂ ਅਮਰਜੀਤ ਸ਼ਾਸਤਰੀ, ਜੂਡੋ ਕੋਚ, ਗੁਰਦਾਸਪੁਰ। ਪੰਜਾਬ ਦੇ ਵਿੱਚੋਂ ਪਾਣੀ ਜਿਹੜਾ ਹੈ ਉਹ ਖਤਮ ਹੋਣ ਜਾ ਰਿਹਾ ਹੈ। ਇਸ ਦਾ ਸਿੱਧਾ ਅਸਰ ਆਉਣ ਵਾਲੀਆਂ ਪੀੜ੍ਹੀਆਂ ਦੇ ਉੱਤੇ ਪੈਣਾ ਹੈ। ਸਮੂਹ ਪੰਜਾਬੀਆਂ ਨੂੰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਮਹਾਨ ਵਾਕ ਅਨੁਸਾਰ ਅੱਜ ਸਾਨੂੰ ਲੋੜ ਹੈ ਕਿ ਅਸੀਂ ਆਪਣਾ ਪਾਣੀ ਨੂੰ ਬਚਾਈਏ, ਹਵਾ ਨੂੰ ਬਚਾਈਏ। ਇਸ ਪੰਜਾਬ ਦੇ ਵਿੱਚੋਂ ਪਾਣੀ ਨੂੰ ਬਚਾਉਣ ਦੇ ਲਈ ਉਪਰਾਲਾ ਕਰੀਏ, ਪਾਣੀ ਦਾ ਵੇਸਟੇਜ ਜਿਹੜੀ ਹੈ ਉਹ ਰੋਕੀਏ।
ਅਰੁਣ ਜਿੰਦਲ ਬੋਲ ਰਿਹਾ, ਸਮਾਜ ਸੇਵੀ ਮੋਹਾਲੀ ਬੋਲ ਰਿਹਾ। Punjab 'ਚ ਪਿੰਡਾਂ 'ਚ ਹਲੇ ਅਵੇਅਰਨੈਸ ਘੱਟ ਹੈ। ਮੇਰੇ ਨਾਲ ਚਾਰ ਪੰਜ ਸਮਾਜ ਸੇਵੀ ਸੰਸਥਾ ਜੁੜੀਆਂ ਹੋਈਆਂ। ਆਪਾਂ ਪਿੰਡ ਪਿੰਡ ਜਾਂਦੇ ਹਾਂ, ਉੱਥੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਭਾਈ ਪਾਣੀ ਬਚਾਓ, ਕਿਉਂਕਿ ਪਾਣੀ ਜੇ ਬਚਾਵਾਂਗੇ ਤਾਂ ਜ਼ਿੰਦਗੀ ਅੱਗੇ ਬਚੇਗੀ। ਹੁਣ ਖੇਤੀਬਾੜੀ 'ਚ ਪਾਣੀ ਦੀ ਦਿੱਕਤ ਆ ਰਹੀ ਹੈ, ਪਾਣੀ ਦਾ ਲੈਵਲ ਬਹੁਤ ਜ਼ਿਆਦਾ ਨੀਚੇ ਜਾ ਰਿਹਾ। ਜੇ ਆਪਾਂ ਪਾਣੀ ਦੀ ਸੰਭਾਲ ਕਰਾਂਗੇ ਤਾਂ ਹੀ ਅੱਗੇ ਬਚ ਪਾਵਾਂਗੇ, ਬੱਚਿਆਂ ਨੂੰ ਬਚਾ ਪਾਵਾਂਗੇ, ਅੱਗੇ ਲਾਈਫ ਤਾਂ ਹੀ ਜਿੰਦ ਰਹੇਗੀ ਆਪਣੀ।
ਜੀ ਐਸ ਜੋਲ ਪਠਾਨਕੋਟ ਤੋਂ। ਸਰਕਾਰਾਂ ਦੇ ਨਾਲ ਨਾਲ ਹੁਣ ਆਮ ਲੋਕਾਂ ਨੂੰ ਵੀ ਗੰਭੀਰ ਹੋਣਾ ਪਏਗਾ, ਕਿਉਂਕਿ ਇਹ ਬੜਾ ਗੰਭੀਰ ਮੁੱਦਾ ਹੈ ਕਿ ਇਸੇ ਤਰ੍ਹਾਂ ਹੀ ਪਾਣੀ ਦਾ ਲੈਵਲ ਹਮੇਸ਼ਾ ਡਿੱਗਦਾ ਗਿਆ, ਕਿਉਂਕਿ ਸਰਵੇ ਦੇ ਅਨੁਸਾਰ ਵੀ ਵੇਖਣ ਜਾ ਕੇ Punjab ਦੇ ਕਈ ਜ਼ਿਲ੍ਹੇ ਜਿਹੜੇ ਉਹ ਡਾਰਕ ਜ਼ੋਨ 'ਚ ਪਾ ਦਿੱਤੇ ਗਏ ਨੇ, ਤੇ ਜੇ ਲਗਾਤਾਰ ਉਹ ਲੋਕੀ ਵੀ ਅਣਗਹਿਲੀ ਕਰਦੇ, ਸਰਕਾਰ ਤਾਂ ਪਾਲਿਸੀਆਂ ਬਣਾਉਂਦੀ ਆ। ਇਸ ਦੇ ਨਾਲ ਨਾਲ ਆਮ ਲੋਕਾਂ ਨੂੰ ਵੀ ਹੁਣ ਜਿੱਦਾਂ ਪਿੱਛੇ ਬਰਸਾਤ ਦਾ ਸੀਜ਼ਨ ਨਿਕਲਿਆ, ਵੱਧ ਤੋਂ ਵੱਧ ਟਰੀ ਪਲਾਂਟੇਸ਼ਨ ਕਰਨੀ ਚਾਹੀਦੀ ਆ। ਜਿੰਨੀ ਹਰਿਆਲੀ ਹੋਏਗੀ ਉਨੀ ਵੱਧ ਬਾਰਿਸ਼ ਹੋਏਗੀ, ਉਹਦੇ ਨਾਲ ਵੀ ਜਿਹੜਾ ਧਰਤੀ ਹੇਠਾਂ ਜਿਹੜਾ ਪਾਣੀ ਦਾ ਲੈਵਲ ਉਹ ਜਿਹੜਾ ਉਹ 'ਚ ਵਾਧਾ ਹੋਏਗਾ।
ਮੈਂ ਧਰਮਿੰਦਰ ਠਾਕਰ। ਸਰਕਾਰ ਦੇ ਵੱਲੋਂ ਪਾਣੀ ਲੋਕਾਂ ਨੂੰ ਫ੍ਰੀ ਦਿੱਤਾ ਜਾ ਰਿਹਾ ਹੈ, ਜਿਹਦੇ ਕਰਕੇ ਉਹਨਾਂ ਦੇ ਵੱਲੋਂ ਪਾਣੀ ਦੀ ਕਦਰ ਨਹੀਂ ਕੀਤੀ ਜਾ ਰਹੀ। ਕਿਉਂ ਸਰਕਾਰ ਨੂੰ ਚਾਹੀਦਾ ਕਿ ਪਾਣੀ ਦੇ ਮੀਟਰ ਲਗਾਉਣ, ਤਾਂ ਜੋ ਪਾਣੀ ਜਿੰਨਾ ਕੁ ਚਾਹੀਦਾ ਉਨਾ ਹੀ ਲੋਕੀ ਯੂਜ਼ ਕਰਨ। ਇਸ ਦੇ ਨਾਲ ਹੀ ਜੇ ਗੱਲ ਕਰੀਏ ਮਾਈਨਿੰਗ ਦੀ, ਤੇ ਮਾਈਨਿੰਗ ਦੇ ਕਰਕੇ ਵੀ ਜਿੱਥੇ ਹੈ ਕਿ ਪਾਣੀ ਲਗਾਤਾਰ ਜ਼ਮੀਨ ਦੇ ਥੱਲੜੇ ਹਿੱਸੇ ਤੇ ਜਾ ਰਿਹਾ ਅਤੇ ਪਾਣੀ ਦੀ ਸਮੱਸਿਆ ਪੈਦਾ ਹੋ ਰਹੀ ਹੈ, ਤੇ ਸਰਕਾਰ ਨੂੰ ਚਾਹੀਦਾ ਕਿ ਇਹਦੇ ਉੱਪਰ ਕੋਈ ਕੜਾ ਰੁਖ ਅਪਣਾਉਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਨੂੰ ਬਚਾਇਆ ਜਾ ਸਕੇ।
ਮੈਂ ਨਰੇਸ਼ ਕੁਮਾਰ ਤੋਂ ਬੋਲਦਾ ਪਿਆ ਹਾਂ। ਪਾਣੀ ਦਾ ਪੱਧਰ ਜਿਹੜਾ ਜ਼ਮੀਨ ਹੇਠੋਂ ਉਹ ਬਹੁਤ ਘਟਦਾ ਜਾ ਰਿਹਾ ਹੈ। ਇਸ ਨੂੰ ਬਚਾਉਣ ਵਾਸਤੇ ਸਾਨੂੰ ਪਾਣੀ ਦੀ ਬਹੁਤ ਬਚਤ ਕਰਨੀ ਚਾਹੀਦੀ ਹੈ ਔਰ ਗੌਰਮੈਂਟ ਜੋ ਲਿਆ ਰਹੀ ਹੈ, ਸੈਂਟਰ ਗੌਰਮੈਂਟ, ਨਹਿਰੀ ਪਾਣੀ ਦੀ ਸਕੀਮਾਂ, ਜਿਹੜੀ ਘਰਾਂ ਦੇ ਸਪਲਾਈ ਹੋਣਾ, ਉਸ ਨੂੰ ਜ਼ਿਆਦਾ ਵਰਤੋਂ ਕਰੀਏ। ਆਪਾਂ ਕਾਰ ਧੋਣ ਲੱਗੇ ਹੀ ਪਾਣੀ ਬਹੁਤ ਸਾਰਾ ਵੇਸਟ ਕਰ ਦੇਣ ਲੱਗੇ ਹਾਂ। ਨਹਾਉਣ ਵੇਲੇ ਵੀ ਸਾਡੀ ਟੂਟੀ ਚੱਲਦੀ ਰਹਿੰਦੀ ਹੈ। ਔਰ ਨਹਿਰੀ ਪਾਣੀ ਦੀ ਵਰਤੋਂ ਕਰੋ ਔਰ ਜਿਹੜਾ ਆਸਮਾਨ ਤੋਂ ਪਾਣੀ ਡਿੱਗਦਾ ਹੈ, ਇਹਨੂੰ ਹੀ ਜ਼ਮੀਨ ਦੇ ਵਿੱਚ ਪਹੁੰਚਾਉਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰੋ।
ਮੈਂ ਪ੍ਰਿਤਪਾਲ ਕੌਰ ਫਰੀਦਕੋਟ ਤੋਂ। Punjab ਵਿੱਚ ਜ਼ਮੀਨ ਹੇਠਲੇ ਪਾਣੀ ਦੇ ਡਿੱਗਦੇ ਪੱਧਰ ਨੂੰ ਰੋਕਣ ਲਈ ਇਹ ਬਹੁਤ ਜ਼ਰੂਰੀ ਹੈ ਕਿ ਪਾਣੀ ਦੀ ਬਰਬਾਦੀ ਨੂੰ ਰੋਕਿਆ ਜਾਵੇ, ਟੂਟੀਆਂ ਪਾਈਪਾਂ ਦੀ ਲੀਕੇਜ ਠੀਕ ਰੱਖੀ ਜਾਵੇ, ਪਾਣੀ ਨੂੰ ਮੁੜ ਵਰਤੋਂ ਵਿੱਚ ਲਿਆਂਦਾ ਜਾਵੇ ਤੇ ਇਹੋ ਜਿਹੇ ਦਰਖਤ ਤੇ ਫਸਲਾਂ ਉਗਾਈਆਂ ਜਾਣ ਜਿਨ੍ਹਾਂ ਨੂੰ ਪਾਣੀ ਦੀ ਘੱਟ ਲੋੜ ਹੈ। ਜਿੱਥੋਂ ਤੱਕ ਹੋ ਸਕੇ ਪਾਣੀ ਨੂੰ ਬਚਾਓ।
ਮੈਂ ਅਮਨਦੀਪ ਸਿੰਘ ਫਰੀਦਕੋਟ। ਸ਼ਹਿਰਾਂ ਵਿੱਚ, ਪਿੰਡਾਂ ਵਿੱਚ, ਜਿੰਨੀਆਂ ਵੀ ਸਾਡੀਆਂ ਸਰਕਾਰੀ ਜਾਂ ਹੋਰ ਸੰਸਥਾਵਾਂ, ਬਿਲਡਿੰਗਾਂ ਹੈ, ਉਹਨਾਂ ਦੇ ਵਿੱਚੋਂ ਪਾਣੀ ਰੀਚਾਰਜ ਦਾ ਸਿਸਟਮ ਉਹ ਜ਼ਰੂਰ ਕਰਨਾ ਚਾਹੀਦਾ। ਅਸੀਂ ਪਾਣੀ ਦੀ ਵਰਤੋਂ ਨੂੰ ਇੱਕ ਇੱਕ ਬੂੰਦ ਨੂੰ ਸਹਾਈ ਸਮਝਦੇ ਹੋਏ, ਇੱਕ ਇੱਕ ਬੂੰਦ ਨੂੰ ਲਾਹੇਵੰਦ ਸਮਝਦੇ ਹੋਏ ਆਪਾਂ ਨੂੰ ਹਰ ਇੱਕ ਪਾਣੀ ਦੀ ਬੂੰਦ ਨੂੰ ਸੰਜਮ ਦੇ ਨਾਲ ਵਰਤੋਂ ਕਰਨੀ ਚਾਹੀਦੀ ਹੈ।
ਮੈਂ Jaspreet Kaur, Baba Banda Bahadur College of Education Faridkot ਦੀ ਅਧਿਆਪਕ, ਆਪਣੇ ਘਰਾਂ ਦੀਆਂ ਛੱਤਾਂ ਉੱਪਰ ਮੀਂਹ ਦੇ ਪਾਣੀ ਨੂੰ ਇਕੱਠਾ ਕਰਕੇ ਜ਼ਮੀਨ ਦੇ ਵਿੱਚ ਭੇਜਣ ਦਾ ਕਾਰਜ ਕਰ ਰਹੇ ਹਨ। ਉੱਥੇ ਹੀ ਆਮ ਲੋਕ ਘਰਾਂ ਵਿੱਚ ਕੱਪੜੇ ਧੋਣ ਲਈ ਵਰਤਿਆ ਜਾਣ ਵਾਲਾ ਪਾਣੀ ਦਾ ਪੁਨਰ ਪ੍ਰਯੋਗ ਘਰਾਂ ਨੂੰ ਸਾਫ਼ ਕਰਨ ਦੇ ਲਈ, ਪੋਚੇ ਲਗਾਉਣ ਦੇ ਲਈ, ਗੱਡੀਆਂ ਨੂੰ ਧੋਣ ਦੇ ਲਈ ਕਰ ਰਹੇ ਹਨ। ਉੱਥੇ ਹੀ ਪੰਜਾਬ ਦੇ ਕਿਸਾਨ ਵੀ ਫਸਲੀ ਚੱਕਰ ਨੂੰ ਤੋੜ ਕੇ, ਰਵਾਇਤੀ ਫਸਲੀ ਚੱਕਰ ਵਿੱਚੋਂ ਨਿਕਲ ਕੇ ਬਦਲਵੀਆਂ ਫਸਲਾਂ ਵੱਲ ਰੁਖ ਕਰ ਰਹੇ ਹਨ, ਜਿਨ੍ਹਾਂ ਵਿੱਚ ਪਾਣੀ ਦੀ ਵਰਤੋਂ ਬਹੁਤ ਹੀ ਘੱਟ ਮਾਤਰਾ ਵਿੱਚ ਹੁੰਦੀ ਹੈ। ਕਿ ਅਸੀਂ ਆਮ ਲੋਕ ਚਾਹੀਏ ਤਾਂ ਸਮੱਸਿਆ ਦਾ ਹੱਲ ਕੀਤਾ ਜਾ ਸਕਦਾ ਹੈ।
ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਗੁਰਦਾਸਪੁਰ ਤੋਂ ਬਿਸੰਬਰ ਬਿੱਟੂ, ਫਰੀਦਕੋਟ ਤੋਂ ਤਰਸੇਮ ਚਾਨਣਾ, ਮੋਹਾਲੀ ਤੋਂ ਮਨੋਜ ਗਿਰਦਰ, ਪਠਾਨਕੋਟ ਤੋਂ ਰਜਨੀਸ਼, ਹੁਸ਼ਿਆਰਪੁਰ ਤੋਂ ਸੰਜੀਵ ਬਖਸ਼ੀ, ਮੋਗਾ ਤੋਂ ਊਸ਼ਾ ਕੌਰ ਜਸ਼ਨ ਤੇ ਤਰਨਤਾਰਨ ਤੋਂ ਅਮਿਤ ਮਾਰਵਾਹਾ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਹੋਰ ਵਿਸ਼ਿਆਂ ਤੇ ਹੋਵੇਗੀ ਮੁਲਾਕਾਤ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ। ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਬਾਲੀ।